ਮੈਂ ਸ਼੍ਰੀਮਾਨ ਜੀ, ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਨਮਸਕਾਰ, ਅੱਜ ਅਸੀਂ ਗੱਲ ਕਰ ਰਹੇ ਹਾਂ ਡਾਕਟਰ Ranbir Singh, ਸਪੈਸ਼ਲਿਸਟ ਰਾਜਨੀਤਿਕ ਵਿਸ਼ੇਸ਼ੱਗ, ਉਹਨਾਂ ਨਾਲ ਗੱਲਬਾਤ ਕਰਾਂਗੇ। ਪੰਜਾਬ ਸਰਕਾਰ ਵੱਲੋਂ ਅ, ਬੇਅਦਬੀ ਮਸਲੇ ਤੇ ਇੱਕ ਬਿੱਲ ਲੈ ਕੇ ਆਏ ਲਿਆਂਦਾ ਜਾ ਰਿਹਾ, ਉਸ ਬਿੱਲ ਨੂੰ ਕਿਸ ਤਰ੍ਹਾਂ ਦੇ ਨਾਲ ਦੇਖ ਰਹੇ ਕਿ ਡਾਕਟਰ ਸਾਹਿਬ, ਸਭ ਤੋਂ ਪਹਿਲੇ ਤਾਂ ਨਮਸ- ਅ, ਤੁਹਾਡਾ ਸਵਾਗਤ ਹੈ Punjab Bharat Times ਦੇ ਵਿੱਚ। ਡਾਕਟਰ ਸਾਹਿਬ, ਬਿੱਲ ਲੈ ਕੇ ਆ ਰਹੀ ਹੈ ਪੰਜਾਬ ਸਰਕਾਰ, ਜਦਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲੇ ਅਕਾਲੀ ਦਲ, ਫਿਰ ਕਾਂਗਰਸ ਪਾਰਟੀ ਔਰ ਹੁਣ ਆਮ ਆਦਮੀ ਪਾਰਟੀ ਇਸ ਬਿੱਲ ਨੂੰ ਮੁੜ ਦੁਬਾਰਾ ਲੈ ਕੇ ਆ ਰਹੇ ਨੇ। ਕਿਵੇਂ ਵੇਖਦੇ ਹੋ?
ਦੇਖੋ ਮੁਕੇਸ਼ ਜੀ, ਇਸ ਤਰ੍ਹਾਂ ਹੈ ਕਿ ਬਿੱਲ ਲਿਆਉਣ ਦਾ ਤਾਂ ਫਾਇਦਾ ਹੈ ਕਿ ਜੇ ਉਹਦੇ ਉੱਤੇ ਚੰਗੀ ਤਰ੍ਹਾਂ ਵਰਕ ਹੋਇਆ ਹੋਵੇ। ਇੱਕ ਬਿੱਲ ਹੈ, ਉਸ ਤੋਂ ਬਾਅਦ ਛੇ ਮਹੀਨੇ ਵਾਸਤੇ ਉਹਨੂੰ ਫਿਰ ਕਮੇਟੀ 'ਚ ਭੇਜ ਦਿੱਤਾ, ਉਹਦਾ ਕੋਈ ਫਾਇਦਾ ਨਹੀਂ ਮਿਲ ਸਕਦਾ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਇੱਕ ਇਹੋ ਹੀ ਆਉਂਦੀ ਪਈ ਹੈ ਸਾਡੇ ਸਿੱਖ ਪੰਥ ਦੇ ਵਿੱਚ ਕਿ ਅਸੀਂ ਉਹਨੂੰ ਪ੍ਰੋਪਰ ਗਾਈਡਲਾਈਨਸ ਵਗੈਰਾ ਨੂੰ ਕੈਲਕੂਲੇਟ ਨਹੀਂ ਕਰਦੇ। ਆਮ ਆਦਮੀ ਪਾਰਟੀ ਕਹਿੰਦੀ ਅਸੀਂ ਚੌਵੀ ਘੰਟੇ ਵਿੱਚ ਅਹ, ਬੇਅਦਬੀਆਂ ਦਾ ਅਸੀਂ ਫੈਸਲਾ ਕਰ ਦਾਂਗੇ, ਕਿ ਜਿਹੜਾ ਪੋਸੀਬਲ ਹੀ ਨਹੀਂ, ਉਹਨਾਂ ਨੂੰ ਵੀ ਪਤਾ ਹੈ। ਪਰ ਅਸੀਂ ਜਿਹੜੀ ਜਨਤਾ ਹੈ, ਪੰਜਾਬ ਦੀ ਜਨਤਾ, ਅਸੀਂ ਬੇਵਕੂਫ ਬਣ ਜਾਂਦੇ ਹਾਂ। ਸਭ ਤੋਂ ਵੱਡੀ ਗੱਲ ਹੈ ਕਿ ਜੇ ਇਹਨਾਂ ਨੇ ਬਿੱਲ ਲਿਆਉਣਾ ਸੀ, ਸਿਰਫ ਸਿੱਖ ਧਰਮ ਵਾਸਤੇ ਲਿਆਉਣਾ ਸੀ ਤੇ ਹਿੰਦੂ ਧਰਮ ਵਾਸਤੇ ਲਿਆਉਣਾ ਚਾਹੀਦਾ ਸੀ? ਇਹ ਸਾਰੇ ਧਰਮਾਂ ਦਾ ਕਾਮਨ ਬਿੱਲ ਆਉਣਾ ਚਾਹੀਦਾ ਸੀ, ਜਿਹਦੇ ਉੱਤੇ ਪੂਰੀ ਤਰ੍ਹਾਂ ਵਰਕਆਊਟ ਹੋ ਕੇ ਤੇ ਫਿਰ ਇਹਨੂੰ ਅਹ, ਇਜਲਾਸ ਦੇ ਵਿੱਚ ਪੇਸ਼ ਕੀਤਾ ਜਾਣਾ ਚਾਹੀਦਾ ਸੀ। ਅਸੀਂ ਟਾਈਮ ਵੀ ਵੇਸਟ ਕੀਤਾ, ਬਹਿਸ ਵੀ ਕੀਤੀ, ਉਹ ਕਲੀਅਰ ਨਹੀਂ ਹੋ ਸਕਿਆ, ਉਹਨੂੰ ਫੇਰ ਕਮੇਟੀ ਵੱਲ ਭੇਜ ਦਿੱਤਾ ਗਿਆ।
ਲੱਗਦਾ ਨਹੀਂ ਕਿ ਦੋ ਹਜ਼ਾਰ ਸਤਾਈ ਚੁਣਾਵ ਜਿਹੜੇ ਨੇ ਆ ਰਹੇ ਨੇ ਔਰ ਕੁਛ ਹੀ ਸਮਾਂ ਜਿਹੜਾ ਰਹਿ ਗਿਆ, ਤਾਂ ਪਾਰਟੀ ਨੇ ਜਲਦਬਾਜ਼ੀ, ਆਮ ਆਦਮੀ ਪਾਰਟੀ ਵੱਲੋਂ ਜਲਦਬਾਜ਼ੀ, ਹਫੜਾ ਦਫੜੀ ਦੇ ਵਿੱਚ ਇਹ ਜਿਹੜਾ ਇਹ ਸਾਰਾ ਕੰਮ ਕੀਤਾ ਗਿਆ, ਜਿਹੜਾ ਬਿੱਲ ਨਹੀਂ ਲਿਆਂਦਾ ਗਿਆ?
ਦੇਖੋ, ਗੱਲ ਤੇ ਇਹ ਸੱਚਾਈ ਹੈ ਤੁਹਾਡੀ ਮੁਕੇਸ਼ ਜੀ। ਪ੍ਰੋਬਲਮ ਪਤਾ ਕੀ ਹੈ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਸਿਰਫ ਇੱਕ ਦੂਜੇ ਤੇ ਚਿੱਕੜ ਸੁੱਟਣ ਤੇ ਲੱਗੀਆਂ ਹੋਈਆਂ ਨੇ। ਪਰ ਉਹਨਾਂ ਦਾ ਮੈਂ ਕਹਾਂਗਾ ਠੀਕ ਹੈ, ਆਮ ਆਦਮੀ ਪਾਰਟੀ ਨੇ ਬਹੁਤ ਅੱਛਾ ਫੈਸਲਾ ਲਿਆ ਸੀ ਕਿ ਅਸੀਂ ਇੱਕ ਇਹੋ ਜਿਹਾ ਬਿੱਲ ਲਿਆਈਏ ਜਿਹਦੇ ਨਾਲ ਪੰਜਾਬ ਵਿੱਚ ਕਿਉਂ, ਸਾਰੇ ਹਿੰਦੁਸਤਾਨ ਦੇ ਵਿੱਚ ਹੀ ਇਹੋ ਜਿਹੀਆਂ ਕਿਸੇ ਵੀ ਜਗ੍ਹਾ ਦੇ ਉੱਤੇ ਬੇਅਦਬੀਆਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਧਰਮ ਹਰ ਕੋਈ ਸਤਿਕਾਰਯੋਗ ਹੈ।
ਬਿਲਕੁਲ।
ਤੇ ਜੇ ਅਸੀਂ ਧਰਮ ਵਾਸਤੇ ਕੁਝ ਕਰ ਹੀ ਨਹੀਂ ਸਕਦੇ ਪ੍ਰੋਪਰ, ਅਸੀਂ ਉਹਦਾ ਫੈਸਲਾ ਹੀ ਨਹੀਂ ਲੈ ਸਕਦੇ, ਅਸੀਂ ਬਹਿਸਾਂ ਵਿੱਚ ਪੈ ਜਾਂਦੇ ਹਾਂ, ਅਸੀਂ ਉਹਨੂੰ ਕਲੀਅਰ ਕਰ ਨਹੀਂ ਸਕਦੇ, ਤੇ ਬਹੁਤ ਸਾਡੇ ਵਾਸਤੇ ਮੁਸ਼ਕਲ ਦੀ ਗੱਲ ਹੈ।
ਜਦ ਚੁਣਾਵ ਆਉਂਦੇ ਨੇ, ਬੇਅਦਬੀ ਦੇ ਮੁੱਦਾ ਜਿਹੜਾ ਉਹ ਫਿਰ ਹਵਾ ਲੈਂਦਾ ਹੈ। ਪਹਿਲੇ ਸਰਕਾਰਾਂ ਬਣੀਆਂ ਬੇਅਦਬੀ ਤੇ, ਸਰਕਾਰਾਂ ਲੱਥੀਆਂ ਵੀ ਹੈ। ਕਿਆ ਇਹ ਇੱਕ ਨਇਆ ਟ੍ਰੈਂਡ ਚੱਲ ਪਿਆ?
ਟ੍ਰੈਂਡ ਕਹਿ ਸਕਦੇ, ਦੇਖੋ ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਚੌਦਾਂ ਤੋਂ ਹੀ ਬੇਅਦਬੀਆਂ ਹੁੰਦੀਆਂ ਆ ਰਹੀਆਂ ਨੇ। ਹੁਣ ਤੱਕ ਸਿਰਫ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਸਜ਼ਾ ਹੋਈ ਹੈ, ਅਦਰਵਾਈਜ਼ ਕਿਸੇ ਵੀ ਜਗ੍ਹਾ ਤੇ ਅਸੀਂ ਦੇਖੀਏ ਤੇ ਕੋਈ ਵੀ ਫੈਸਲਾ ਨਹੀਂ ਹੋ ਸਕਿਆ ਕਿਸੇ ਵੀ ਬੇਅਦਬੀ।
ਜੀ।
ਸਭ ਤੋਂ ਵੱਡੀ ਇੱਕ ਚੀਜ਼ ਜਿਹੜੀ ਨਾ, ਜਦੋਂ ਕੋਈ ਬੇਅਦਬੀ ਕਰ ਲੈਂਦਾ ਹੈ, ਉਸ ਤੋਂ ਬਾਅਦ ਉਹ ਕਹਿ ਦਿੰਦਾ ਨਹੀਂ ਜੀ ਮੈਂ ਤੇ ਦਿਮਾਗੀ ਤੌਰ ਤੇ ਵੀਕ ਆ, ਉਹਦੇ ਘਰ ਦੇ ਕਹਿ ਦਿੰਦੇ ਆ। ਹਰ ਕੋਈ ਸਿੱਖ ਧਰਮ ਦੇ ਵਿੱਚ ਹੀ ਆ ਕੇ ਬੇਅਦਬੀਆਂ ਕਰਦੇ ਤੇ ਸਾਰੇ ਮੰਦਬੁੱਧੀ ਹੁੰਦੇ ਨੇ ਸਭ ਤੋਂ।
ਦੇਖੋ, ਜਿੰਨੀਆਂ ਵੀ ਹੁਣ ਤੱਕ ਬੇਅਦਬੀਆਂ ਹੋਈਆਂ ਨੇ, ਉਹ ਇਹੀ ਹਮੇਸ਼ਾ ਸਾਹਮਣੇ ਨਿਕਲ ਕੇ ਸਾਹਮਣੇ ਆਉਂਦਾ ਕਿ ਉਹ ਮੰਦਬੁੱਧੀ ਸੀ, ਦਿਮਾਗ ਦੀ ਸੰਤੁਲਨ ਉਸਦਾ ਜਿਹੜਾ ਉਹ ਠੀਕ ਨਹੀਂ ਹੈ।
ਹਾਂ ਬਿਲਕੁਲ। ਪਰ ਮੈਂ ਉਹਦੇ 'ਚ ਇੱਕ ਚੀਜ਼ ਹੋਰ ਸਮਝਦਾ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੇਨ ਚੀਜ਼ ਮੈਂ ਉਹਦੇ 'ਚ ਇੱਕ ਚੀਜ਼ ਮੇਰੇ ਮਾਇੰਡ ਵਿੱਚ ਹੋਰ ਆਈ ਹੈ ਕਿ ਜੇ ਅਸੀਂ ਕਿਸੇ ਨੂੰ ਹਿਪਨੋਟਿਜ਼ਮ ਦੇ ਵਿੱਚ ਲੈ ਆਈਏ, ਠੀਕ ਹੈ, ਉਹਦਾ ਦਿਮਾਗੀ ਸੰਤੁਲਨ ਨੂੰ ਖਰਾਬ ਕਰ ਦਈਏ ਕਿ ਹਾਂ ਵੀ ਉਹਨੂੰ ਇੱਕ ਅਸੀਂ ਨਿਰਦੇਸ਼ ਦੇ ਦਈਏ ਕਿ ਤੂੰ ਉੱਥੇ ਜਾ ਕੇ ਗੁਰਦੁਆਰੇ ਜਾ ਕੇ ਪੱਤਰੇ ਫੜਨੇ ਆ। ਮੇਰਾ ਖਿਆਲ ਨਹੀਂ ਕਿ ਇਸ ਚੀਜ਼ ਦੇ ਉੱਤੇ ਅੱਗੇ ਕਿਸੇ ਪੁਲਿਸ ਡਿਪਾਰਟਮੈਂਟ ਨੇ ਜਾਂ ਐਸ ਜੀ ਪੀ ਸੀ ਨੇ ਇਹਦੇ ਉੱਤੇ ਕੋਈ ਸੋਚਿਆ ਹੋਵੇ ਕਿ ਇਹ ਵੀ ਕਾਰਨ ਹੋ ਸਕਦਾ।
ਬਿਲਕੁਲ।
ਵਾਈ ਸਿੱਖ ਵਾਈ ਸਿੱਖ ਗੁਰਦੁਆਰਾ ਸਭ ਤੋਂ ਵੱਡਾ ਮਸਲਾ ਹੀ ਇਹ ਹੈ, ਕਿਉਂਕਿ ਇਹਦੇ ਵਿੱਚ ਕੀ ਹੈ ਕਿ ਹੌਲੀ ਹੌਲੀ ਇਹ ਚੀਜ਼ਾਂ ਵੱਧਦੀਆਂ ਜਾਣਗੀਆਂ, ਉਹਦੇ ਨਾਲ ਤਣਾਅ ਵੱਧਦਾ, ਉਹਦੇ ਨਾਲ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਨੇ, ਤੇ ਪੰਜਾਬ ਦੇ ਹਾਲਾਤ ਖਰਾਬ ਹੋਣਗੇ ਤੇ ਬਿਜ਼ਨਸ ਤੇ ਅੱਗੇ ਹੀ ਡਾਊਨ ਜਾ ਰਹੇ ਨੇ, ਟੂਰਿਸਟ ਆਉਣੇ ਘੱਟ ਜਾਣਗੇ।
ਬਿਲਕੁਲ।
ਹੁਣ ਤੁਸੀਂ ਆਪ ਦੇਖ ਲਓ, ਇਹ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਆ ਰਹੀਆਂ ਹੌਕਸ ਆ ਰਹੀਆਂ ਨੇ ਕਿ ਹਾਂਜੀ ਉੱਥੇ ਅਸੀਂ ਉਡਾ ਦਾਂਗੇ, ਗੋਲਡਨ ਟੈਂਪਲ ਨੂੰ ਉਡਾ ਦਾਂਗੇ, ਗੋਲਡਨ ਟੈਂਪਲ ਲੰਗਰ ਹਾਲ ਨੂੰ ਉਡਾ ਦਾਂਗੇ। ਜਿਹੜੇ ਦੋ ਬੰਦੇ ਫੜੇ ਵੀ ਨੇ ਅਸੀਂ, ਹੁਣ ਤੱਕ ਅਸੀਂ ਉਹਨਾਂ ਕੋਲੋਂ ਕੀ ਕੱਢ ਸਕੇ ਹਾਂ?
ਬਿਲਕੁਲ।
ਮੈਂ ਪਹਿਲੇ ਵੀ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਆਈ ਪੀ ਐਡਰੈਸ ਨੂੰ ਟਰੇਸ ਕਰਨ ਵਾਸਤੇ ਅੱਧੇ ਘੰਟੇ ਤੋਂ ਇੱਕ ਘੰਟਾ ਚਾਹੀਦਾ ਸਾਨੂੰ। ਪਰ ਇਹਦੇ ਵਿੱਚ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਸਪੋਜ਼ ਕਰੋ ਮੈਂ ਵਾਈਫਾਈ ਦੇ ਉੱਤੇ ਕੰਮ ਕਰ ਰਿਹਾ, ਮੇਰਾ ਕੋਈ ਥਰਡ ਪਰਸਨ ਯਾਰ ਮੈਨੂੰ ਵਾਈਫਾਈ ਦਾ ਪਾਸਵਰਡ ਦੇ ਦੇ, ਉਹਨੂੰ ਮੈਂ ਪਾਸਵਰਡ ਦੇ ਦਿੱਤਾ, ਉਹਨੇ ਉੱਥੋਂ ਭੇਜ ਦਿੱਤੀਆਂ ਈਮੇਲਸ।
ਬਿਲਕੁਲ।
ਠੀਕ ਹੈ, ਈਮੇਲਸ ਜਿਹੜੀਆਂ ਆਈਆਂ, ਜਿਹੜਾ ਐਡਰੈਸ ਹੈ ਉਹ ਮੇਰਾ ਪਕੜਿਆ ਜਾਏਗਾ, ਨਾ ਕਿ ਜਿਹੜੇ ਭੇਜੇ ਹੈ, ਜਿਹਨੇ ਯੂਜ਼ ਕੀਤਾ, ਮਿਸਯੂਜ਼ ਕੀਤਾ, ਉਹਦਾ ਪਕੜਿਆ ਜਾਏਗਾ।
ਬਿਲਕੁਲ।
ਇਹ ਸਾਈਬਰ ਕ੍ਰਾਈਮ ਵਾਲਿਆਂ ਨੂੰ ਪਤਾ ਹੈ ਇਹਨਾਂ ਚੀਜ਼ਾਂ ਦਾ। ਪਰ ਉਹੀ ਗੱਲ ਹੈ ਕਿ ਅਸੀਂ ਬੰਦੇ ਨੂੰ ਫੜ ਲੈਂਦੇ ਹਾਂ, ਬਾਅਦ ਵਿੱਚ ਕੁਝ ਨਿਕਲਦਾ ਨਹੀਂ ਹੈ ਤੇ ਅਸੀਂ ਉਸੇ ਜਗ੍ਹਾ ਤੇ ਫਿਰ ਸਟੈਂਡ ਸਟਿਲ ਹੋ ਜਾਂਦੇ ਕਿ ਕੁਝ ਮਸਲਾ ਹੱਲ ਨਹੀਂ ਹੋ ਰਿਹਾ।
ਪੜਤਾਲ ਕਰ ਰਹੇ ਹਾਂ ਉਹਦੇ ਬਾਰੇ ਤੇ ਪੜਤਾਲ ਕਰ ਰਹੇ ਹਾਂ ਉਹਦੇ ਬਾਰੇ ਮੈਂ ਜਿਹੜੀ ਬੇਨਤੀ ਕੀਤੀ ਆ ਸੇ ਸੇ ਉਹ ਕੋਈ ਨਹੀਂ, ਹਾਲੇ ਕਈ ਵਾਰੀ ਗੱਲਾਂ ਨਜ਼ਰ ਨਹੀਂ ਹੁੰਦੀਆਂ। ਉਹ ਅਸੀਂ ਕਮਿਸ਼ਨਰ ਪੁਲਿਸ ਨੂੰ ਤੇ ਇੱਥੇ ਐਸਐਚਓ ਸਾਹਿਬ ਵੀ ਆਏ ਸੀ, ਉਹਨਾਂ ਨੂੰ ਲਿਖ ਕੇ ਸਾਰੀ ਆਪਣੀ ਨਾਲ ਈਮੇਲ ਲਾ
ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਤੇ ਇੱਕ ਅੱਧੇ ਦਿਨ 'ਚ ਕੱਲ ਪਰਸੋਂ।
ਕਿਹਦੇ ਮੇਲ 'ਚ ਮੇਲ 'ਚ ਲਿਖਿਆ ਕੀ ਹੈ ਉਹ ਥੋੜਾ ਜਿਹਾ?
ਮੇਲ 'ਚ ਧਮਕੀ ਦਿੱਤੀ ਗਈ- ਗਈ ਆ ਵੀ ਆਰਡੀਐਕਸ ਆ ਤੇ ਹੁਣ ਵੀ ਨ- ਨੁਕਸਾਨ ਕਰਾਂਗੇ। ਮੈਂ
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਦਰਬਾਰ ਦਰਬਾਰ ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾਏਗਾ ਜਾਂ ਕੱਲ ਪਤਾ ਲੱਗ ਜਾਏਗਾ, ਫਿਰ ਆਪਾਂ ਇਹਦੀ
ਕਿਸੇ ਨੂੰ ਆਈ ਹੈ?
ਕੋਈ ਤਰੀਕ ਤੇ ਸਮਾਂ ਵੀ ਦੱਸਿਆ ਗਿਆ ਵਿੱਚ ਜੀ?
ਡਿਟੇਲ। ਹਾਂ, ਸਮਾਂ ਥੋੜਾ ਕਿਹਾ ਗਿਆ ਹੈ।
ਲੱਗਦਾ ਹੈ ਕਿ ਇਹ ਕੋਈ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਵੱਡਾ ਕੋਈ ਗੈਂਗ ਐਸਾ ਹੋ ਸਕਦਾ ਹੈ, ਕਿਉਂਕਿ ਜਿਵੇਂ ਕੱਲ੍ਹ ਖਬਰਾਂ 'ਚ ਅਸੀਂ ਪੜ੍ਹਿਆ ਕਿ ਦੋ ਦੋਸ਼ੀ ਜਿਹੜੇ ਨੇ ਤਾਮਿਲਨਾਡੂ ਤੋਂ ਗ੍ਰਿਫਤਾਰ ਕੀਤੇ ਗਏ, ਇੱਕ ਦੋਸ਼ੀ ਜਿਹੜਾ ਉਹ ਫਰੀਦਾਬਾਦ ਤੋਂ ਜਿਹੜਾ ਕੋਈ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਕਾਬੂ ਕੀਤਾ, ਉਹਨੂੰ ਫੜਿਆ। ਇਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਜਿਹੜੀਆਂ ਮੇਲਾਂ ਨੇ ਉਹ ਆ ਰਹੀਆਂ ਅਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਹੈ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ।
ਮੇਲ ਜਿਹੜੀਆਂ ਆ ਰਹੀਆਂ ਨੇ, ਬਿਲਕੁਲ ਚੌਦਾਂ ਤਰੀਕ ਤੋਂ, ਚੌਦਾਂ ਤਰੀਕ ਨੂੰ ਪਹਿਲੀ ਮੇਲ ਆਉਂਦੀ ਹੈ। ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ। ਜਿਸ ਸਮੇਂ ਮੇਲ ਆਉਂਦੀ ਹੈ, ਮੀਟਿੰਗ ਦੇ ਵਿੱਚ ਹੀ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਦ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਹੈ, ਪੁਲਿਸ ਪ੍ਰਸ਼ਾਸਨ ਅਗਲੇ ਦਿਨ ਬੀ ਐਸ ਐਫ ਨੂੰ ਵੀ ਬੁਲਾਉਂਦੇ ਹੈ, ਉਹਨਾਂ ਵੱਲੋਂ ਵੀ ਸਾਰੀ ਚੈਕਿੰਗ ਕੀਤੀ ਜਾਂਦੀ ਹੈ। ਕੀ ਲੱਗਦਾ ਨਹੀਂ ਹੈ ਕਿ ਸਟੰਟ ਹੈ?
ਮੁਕੇਸ਼ ਜੀ, ਇਹਦੇ ਦੋ ਚੀਜ਼ਾਂ ਮੈਂ ਸਮਝ ਸਕਦਾ। ਇੱਕ ਤੇ ਇਸ ਵੇਲੇ ਪਾਕਿਸਤਾਨ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦਾ ਹੈ, ਉਹ ਕੋਈ ਨਾ ਕੋਈ ਹੈਕਿੰਗ ਕਰਕੇ, ਕੋਈ ਨਾ ਕੋਈ ਆਈਪੀ ਐਡਰੈਸ ਯੂਜ਼ ਕਰਕੇ ਵੀ ਮੇਲਸ ਭੇਜ ਸਕਦਾ ਹੈ ਕਿ ਜੋ ਕਿ ਹਾਲੇ ਤੱਕ ਅਸੀਂ ਟਰੇਸ ਨਹੀਂ ਕਰ ਸਕੇ।
ਇਹਦੇ ਵਿੱਚ ਇਸ ਚੀਜ਼ ਦਾ ਹੋਣਾ ਬਹੁਤ, ਮਤਲਬ ਕਿ ਅਸੀਂ ਕਹਿ ਸਕਦੇ ਹਾਂ ਕਿ ਮੈਂ ਹੰਡਰਡ ਪਰਸੈਂਟ ਤੇ ਨਹੀਂ ਕਹਾਂਗਾ, ਫਿਰ ਸੱਤਰ ਅੱਸੀ ਪਰਸੈਂਟ ਹੱਥ ਹੋ ਸਕਦਾ। ਦੂਸਰੀ ਗੱਲ ਜਿਹੜੀ ਹੈਗੀ ਆ ਕਿ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਖਰਾਬ ਕਰਕੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਸਿਕਿਉਰਿਟੀ ਫੋਰਸਿਸ ਨੂੰ ਲਗਾਉਣਾ, ਕਿ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ।
ਜੀ ਜੀ ਬਿਲਕੁਲ
ਜਿੰਨੇ ਤੱਕ ਕੋਈ ਵੀ ਗੋਲਡਨ ਟੈਂਪਲ ਦੇ ਵਿੱਚ ਇਹੋ ਜਿਹਾ ਗੱਲਬਾਤ ਨਹੀਂ ਹੁੰਦੀ, ਓਨਾ ਤੱਕ ਸਿਕਿਉਰਿਟੀ ਫੋਰਸਿਸ ਦਾ ਉੱਥੇ ਲਗਾਇਆ ਨਹੀਂ ਜਾ ਸਕਦਾ। ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਦਾ ਕੋਈ ਮੰਤਵ ਹੈ, ਇਸ ਬਾਰੇ ਕਹਿਣਾ ਬੜਾ ਮੁਸ਼ਕਿਲ ਹੈ। ਪਰ ਇੱਕ ਆਸਪੈਕਟ ਇਹ ਜ਼ਰੂਰ ਮੈਂ ਸਮਝਾਂਗਾ, ਸੋਚਦਾ ਕਿ ਗੋਲਡਨ ਟੈਂਪਲ ਦੇ ਆਲੇ ਦੁਆਲੇ ਬੀ ਐਸ ਐਫ ਨੂੰ ਤਾਇਨਾਤ ਕਰਨਾ, ਹਾਈ ਸਿਕਿਉਰਿਟੀ ਨੂੰ ਤਾਇਨਾਤ ਕਰਨਾ, ਇੱਕ ਫੈਕਟਰ ਇਹ ਹੋ ਸਕਦਾ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਆਵੇ ਕਿ ਪੰਜਾਬ ਦੇ ਹਾਲਾਤ ਚੰਗੇ ਨਹੀਂ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਆਪਣੀ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਕਿ ਸਾਨੂੰ ਸੰਸ਼ੇ ਆ ਕਿ ਕਿਤੇ ਨਾ ਕਿਤੇ ਜਿਹੜੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਹੈ, ਸ਼ਰਧਾਲੂ ਜਿਹੜੇ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਆਪਣੇ ਦੁੱਖ ਜਿਹੜੇ ਨੇ ਉਹ ਇੱਥੇ ਕੱਟ ਕੇ ਜਾਂਦੇ ਨੇ, ਕਿਤੇ ਨਾ ਕਿਤੇ ਉਹ ਸੰਗਤ ਦੇ ਉੱਪਰ ਗਲਤ ਮੈਸੇਜ ਜਾ ਰਿਹਾ।
ਬਿਲਕੁਲ ਸੰਗਤ ਉੱਤੇ ਮੈਸੇਜ ਗਲਤ ਜਾ ਰਿਹਾ। ਸਿਰਫ ਸੰਗਤ ਉੱਤੇ ਗਲਤ ਮੈਸੇਜ ਨਹੀਂ ਜਾ ਰਿਹਾ, ਪੰਜਾਬ ਵਿੱਚ ਆਉਣ ਵਾਲੇ ਜਿੰਨੇ ਵੀ ਟੂਰਿਸਟ ਨੇ ਉਹਨਾਂ ਉੱਤੇ ਗਲਤ ਮੈਸੇਜ ਆ ਰਿਹਾ ਕਿ ਪੰਜਾਬ ਦੇ ਹਾਲਾਤ ਚੰਗੇ ਨਹੀਂ ਨੇ, ਉੱਥੇ ਕੁਝ ਹੋ ਨਾ ਜਾਵੇ, ਅਸੀਂ ਜਾਈਏ ਕਿ ਨਾ।
ਜੀ ਜੀ
ਹਰ ਟਾਈਮ ਦੇ ਉੱਤੇ ਉਸ ਚੀਜ਼ ਦੇ ਡਬਲ ਮਾਈਂਡਡ ਰਿਹਾ ਜਾਂਦਾ। ਪਰ ਇਹਦੇ ਵਿੱਚ ਇਸ ਚੀਜ਼ ਨੂੰ ਕੋਈ ਅੱਛੀ ਏਜੰਸੀਜ਼ ਕੋਲੋਂ ਕਰਵਾਉਣਾ ਚਾਹੀਦਾ ਇਨਵੈਸਟੀਗੇਸ਼ਨ, ਕਿਉਂਕਿ ਇੰਨੇ ਦਿਨ ਅੱਜ ਦਸ ਦੇ ਕਰੀਬ ਤਕਰੀਬਨ ਧਮਕੀਆਂ ਆ ਚੁੱਕੀਆਂ ਨੇ, ਈਮੇਲਸ ਆ, ਈਵਨ ਉਹਨਾਂ ਬੰਦਿਆਂ ਨੂੰ ਫੜਨ ਤੋਂ ਬਾਅਦ ਵੀ ਚਾਰ ਕੇ ਪੰਜ ਧਮਕੀਆਂ ਆ ਚੁੱਕੀਆਂ ਨੇ।
ਬਿਲਕੁਲ। ਸ਼ੁਭਮ ਜਿਹੜੇ ਲੜਕਾ ਹੈ ਉਸ ਨੂੰ, ਬਿਲਕੁਲ ਬਿਲਕੁਲ, ਉਸ ਉਸ ਨੂੰ ਡਿਟੇਨ ਕਰਨ ਦੇ ਬਾਵਜੂਦ ਵੀ ਧਮਕੀਆਂ ਦਾ ਸਿਲਸਿਲਾ ਜਿਹੜਾ ਹਜੇ ਤੱਕ ਰੁਕ ਨਹੀਂ ਰਿਹਾ।
ਹਾਂਜੀ, ਜਿਹੜਾ ਫਰੀਦਾਬਾਦ ਤੋਂ ਫੜਿਆ, ਠੀਕ ਹੈ, ਬਿਲਕੁਲ। ਉਹ ਉਹਦੇ ਵਿੱਚ ਕੇਰਲਾ ਦੇ ਨਾਲ ਸੰਬੰਧ ਜੋੜੇ ਜਾ ਰਹੇ। ਹੁਣ ਕੇਰਲਾ ਵਾਲਿਆਂ ਨੂੰ ਕੀ ਹੈ, ਸਿਰਫ ਸਿੱਖ ਧਰਮ ਨਾਲ ਕਿਹਦੀ ਇੰਨੀ ਦੁਸ਼ਮਣੀ ਹੋ ਗਈ ਹੈ? ਜਾਂ ਤੇ ਸਾਰੇ ਧਰਮਾਂ ਦੇ ਜਿੰਨੇ ਵੀ ਹੈਗੇ ਉਹਨਾਂ ਨੂੰ ਧਮਕੀ ਆਉਂਦੀ ਨਾ, ਫਿਰ ਅਸੀਂ ਸਮਝ ਵੀ ਸਕਦੇ ਸੀ, ਪਰ ਸਿਰਫ ਸਿੱਖ ਧਰਮ ਹੀ ਕਿਉਂ, ਲੰਗਰ ਹਾਲ ਹੀ ਕਿਉਂ?
ਬਿਲਕੁਲ,
ਕਿਉਂਕਿ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕੀ ਆਉਂਦੇ ਨੇ, ਲੰਗਰ ਛਕ ਕੇ ਜਾਂਦੇ ਨੇ।
ਲੱਖਾਂ ਦੇ,
ਪਰ ਮੈਂ ਇਹਦੇ ਵਿੱਚ ਤਾਂਹੀਓ ਤੁਹਾਨੂੰ ਪਹਿਲੇ ਵੀ ਕਿਹਾ ਕਿ ਇਹਦੇ 'ਚ ਦੋ ਚੀਜ਼ਾਂ ਹੀ ਮੈਂ ਸੋਚਦਾ ਕਿ ਪਾਕਿਸਤਾਨ ਦਾ ਹੱਥ ਸੱਤਰ ਤੋਂ ਅੱਸੀ ਪਰਸੈਂਟ, ਉਹ ਕੋਈ ਨਾ ਕੋਈ ਹੈਕ ਕਰਕੇ ਆਈ ਪੀ ਐਡਰੈਸ ਉਸ ਦੇ ਥਰੂ ਮੇਲਸ ਭੇਜੀਆਂ ਜਾ ਰਹੀਆਂ ਕਿ ਅਨਸਰਟਨਟੀ ਫੈਲਾਉਣ ਵਾਸਤੇ ਪੰਜਾਬ ਦੇ ਵਿੱਚ, ਕਿ ਪੰਜਾਬ ਦੇ ਵਿੱਚ ਹਾਲਾਤ ਚੰਗੇ ਨਾ ਰਹਿਣ ਤੇ ਇੱਥੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਰਹੇ ਤੇ ਬਾਹਰੋਂ ਇਹਨਾਂ ਦਾ ਪੰਜਾਬ ਦੇ ਟੂਰਿਸਟ ਵੀ ਆਉਣਾ ਬੰਦ ਹੋ ਜਾਵੇ। ਤੇ ਮੇਨ ਜਿਹੜਾ ਦੂਜਾ ਕਾਰਨ ਹੈ, ਉਹ ਮੈਂ ਤੁਹਾਨੂੰ ਦੱਸਿਆ ਕਿ ਗੋਲਡਨ ਟੈਂਪਲ ਦੇ ਆਸ-ਪਾਸ ਸਿਕਿਉਰਿਟੀ ਫੋਰਸਿਸ ਨੂੰ ਲਗਾ ਕੇ ਇੱਕ ਗਲਤ ਮੈਸੇਜ ਭੇਜਣਾ ਪਬਲਿਕ ਦੇ ਵਿੱਚ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ, ਇਹ ਪੋਲੀਟੀਕਲ ਮੋਟੀਵੇਟਿਡ ਹੋ ਸਕਦਾ।
ਬਿਲਕੁਲ।
ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਕੱਲ੍ਹ ਜਿਹੜਾ ਮੀਡੀਆ ਨੂੰ ਕਿਹਾ ਗਿਆ ਕਿ ਇੱਥੇ ਜਿਹੜੀ ਹੈ ਸੀ I F ਦਾ ਅ, ਜਿਹੜੀ ਫੋਰਸਿਸ ਹੈ, ਉਸ ਨੂੰ ਤਾਇਨਾਤ ਕਰ ਦੇਣਾ ਚਾਹੀਦਾ ਹੈ। ਹਾਂ, ਔਰ ਜਦ ਕਿ ਪੰਜਾਬ ਗੌਰਮੈਂਟ ਦੀ ਗੱਲ ਕਰੀਏ ਜਾਂ ਸੈਂਟਰ ਗੌਰਮੈਂਟ ਦੀ ਗੱਲ ਕਰੀਏ, I T department ਨਾਲ ਕਾਫੀ ਸਟਰੋਂਗ ਹੈ, ਹਰ ਤਰ੍ਹਾਂ ਦੇ ਇਕਵਿਪਮੈਂਟ ਜਿਹੜੇ ਨੇ ਇਹਨਾਂ ਕੋਲ ਅਵੇਲੇਬਲ ਨੇ। ਕਿਉਂ ਨਹੀਂ ਫਿਰ ਉਹ ਆਈ ਪੀ ਐਸ ਆਈ ਜਿਹੜਾ I P address ਹੈ ਜਿਹੜਾ, ਉਹ ਕਿਉਂ ਨਹੀਂ ਟਰੇਸ ਹੋ ਪਾ ਰਿਹਾ? ਕਿਉਂ ਨਹੀਂ ਉਸ ਬ- ਅ, ਸ਼ਖਸ ਤੱਕ ਪਹੁੰਚਿਆ ਜਾ ਰਿਹਾ? ਚਾਹੇ ਉਹ ਸ਼ਰਾਰਤ ਕਰ ਰਿਹਾ ਜਾਂ ਅ, ਉਹਦੀ ਮਨਸ਼ਾ ਕੀ ਹੈ, ਉਹਦੇ ਤੱਕ ਕਿਉਂ ਨਹੀਂ ਅ, ਏਜੰਸੀਆਂ ਜਿਹੜੀਆਂ ਨੇ ਸਾਡੀਆਂ, ਉਹ ਕਿਉਂ ਨਾਕਾਮਯਾਬ ਹੋ ਰਹੀਆਂ?
ਮੁਕੇਸ਼ ਜੀ, ਦੇਖੋ, ਆਈਪੀ ਐਡਰੈਸ ਤੇ ਟਰੇਸ ਕੀਤਾ ਗਿਆ ਹੈ, ਪਰ ਉਹਦੇ ਵਿੱਚ ਜਿਹੜਾ ਸ਼ੁਭਮ ਪਕੜਿਆ ਗਿਆ ਹੈ, ਉਹ ਆਈਪੀ ਐਡਰੈਸ ਟਰੇਸ ਕਰਨ ਤੋਂ ਬਾਅਦ ਹੀ ਪਕੜਿਆ ਗਿਆ। ਪਰ ਜਿਹੜਾ ਤੁਸੀਂ ਮੈਨੂੰ ਪਹਿਲਾ ਸਵਾਲ ਅ, ਪੁੱਛਿਆ ਕਿ ਹਾਂਜੀ, ਔਜਲਾ ਸਾਹਿਬ ਨੇ ਕਿਹਾ ਕਿ ਇੱਥੇ ਸੀ I S F ਲਗਾ ਦੇਣੀ ਚਾਹੀਦੀ, ਪਰ ਮੇਰਾ ਕੁਐਸਚਨ ਇਹ ਹੈਗਾ ਕਿ ਅਸੀਂ ਦਹਿਸ਼ਤ ਦਾ ਮਾਹੌਲ ਕਿਉਂ ਕ੍ਰੀਏਟ ਕਰੀਏ?
ਜੀ ਜੀ
ਕਿ ਅਸੀਂ ਉੱਥੇ ਸਿਕਿਉਰਿਟੀ ਫੋਰਸਿਸ ਲਗਾ ਕੇ ਅਸੀਂ ਮੈਸੇਜ ਕੀ ਭੇਜਣਾ ਚਾਹੁੰਦੇ ਹਾਂ? ਸਭ ਤੋਂ ਵੱਡੀ ਗੱਲ ਇਹ ਹੈ ਕਿ ਹਾਂਜੀ, ਪੰਜਾਬ ਦੇ ਹਾਲਾਤ, ਉਹੀ ਪਹਿਲੇ ਵਾਲੀ ਗੱਲ ਆ ਗਈ, ਹਾਲਾਤ ਠੀਕ ਨੇ ਜੀ, ਇੱਥੇ ਲੋਕੀ ਆਉਣਾ ਜਾਣਾ ਘੱਟ ਜਾਣ, ਇੱਥੇ ਕੁਝ ਵੀ ਹੋ ਸਕਦਾ। ਜਿੰਨੇ ਤੱਕ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਨਹੀਂ ਨਾ ਹੋ ਜਾਂਦੀਆਂ, ਇੱਕ ਦੂਜੇ ਤੇ ਲਾਂਛਨ ਲਗਾਉਣਾ ਬੰਦ ਨਹੀਂ ਕਰ ਦਿੰਦੀਆਂ, ਕਿਉਂਕਿ ਪੰਜਾਬ ਵਾਸਤੇ ਇਸ ਵੇਲੇ ਮੈਂ ਤੁਹਾਨੂੰ ਕਹਾਂ ਕੋਈ ਚੰਗੀ ਤਰ੍ਹਾਂ ਨਹੀਂ ਸੋਚ ਰਿਹਾ ਕਿ ਹਾਂ ਵੀ ਪੰਜਾਬ ਨੂੰ ਅਸੀਂ ਡਿਵੈਲਪ ਕਰੀਏ, ਕਿ ਨਾ ਕਿ ਅਸੀਂ ਆਪਸ ਵਿੱਚ ਲੜ ਕੇ ਇਸ ਚੀਜ਼ ਨੂੰ ਪ੍ਰਲੋਂਗ ਕਰੀਏ। ਹੁਣ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਉਣ ਵਾਲੀ ਹੈ, ਕਾਂਗਰਸ ਪਾਰਟੀ ਦੇਖ ਲਓ, ਬੀਜੇਪੀ ਦੇਖ ਲਓ। ਬੀਜੇਪੀ ਪੰਜਾਬ ਵਿੱਚ ਆਉਣਾ ਚਾਹੁੰਦੀ ਹੈ, ਠੀਕ ਹੈ, ਆਉਣਾ ਚਾਹੁੰਦੀ, ਪਰ ਬੀਜੇਪੀ ਦਾ ਹਾਲੇ ਤੱਕ ਕੋਈ ਬੇਸ ਨਹੀਂ ਬਣ ਪਾ ਰਿਹਾ ਕਿ ਜਿੰਨੇ ਤੱਕ ਇਹ ਇਸ ਵੇਲੇ ਟਾਈਮ ਹੈ ਕਿ ਜੇ ਬੀਜੇਪੀ ਕੋਈ ਅੱਛੇ ਡਿਸੀਜਨ ਲਵੇ ਪੰਜਾਬ ਵਾਸਤੇ, ਮਾਹੌਲ ਨੂੰ ਠੀਕ ਕਰਨ ਵਾਸਤੇ, ਤੇ ਮੇਰਾ ਖਿਆਲ ਹੈ ਕਿ ਉਹਨੂੰ ਕਾਫੀ ਸਪੋਰਟ ਮਿਲ ਸਕਦੀ ਹੈ।
ਜੀ ਬਿਲਕੁਲ।
ਹੁਣ ਅਕਾਲੀਆਂ ਦੇ ਵਿੱਚ ਆਪਸ ਵਿੱਚ ਪੰਥ ਦੇ ਕਰਕੇ ਸਾਰੀ ਪ੍ਰੋਬਲਮ ਆ ਗਈ, ਉਹ ਪੰਥ ਨੂੰ ਇਗਨੋਰ ਕਰ ਰਹੇ ਨੇ ਅਕਾਲੀ ਦਲ, ਠੀਕ ਹੈ, ਉਹਦੇ ਕਰਕੇ ਉਹਨਾਂ ਦਾ ਜਿਹੜਾ ਇੰਪ੍ਰੈਸ਼ਨ ਹੈ ਪਬਲਿਕ ਦੇ ਉੱਤੇ ਪਿੰਡਾਂ ਦੇ ਵਿੱਚ, ਉਹ ਮਾੜਾ ਜਾ ਰਿਹਾ।
ਬਿਲਕੁਲ।
ਬਚੀ ਕਿਹੜੀ ਪਾਰਟੀ? ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ
ਜੇ ਆਮ ਆਦਮੀ ਪਾਰਟੀ ਚੰਗਾ ਕੰਮ ਕਰਨਾ ਵੀ ਚਾਹੁੰਦੀ ਹੈ ਤਾਂ ਉਹਨੂੰ ਫਿਰ ਜਿਹੜਾ ਮੈਂ ਤੁਹਾਨੂੰ ਆਲਰੇਡੀ ਕਿਹਾ ਕਿ ਪ੍ਰੈਸ਼ਰ ਬਿਲਡ ਅਪ ਕਰਕੇ, ਠੀਕ ਹੈ, ਉਹਨੂੰ ਇਗਨੋਰ ਕੀਤਾ ਜਾਂਦਾ।
ਮਤਲਬ ਉਹੀ ਚੀਜ਼ ਹੈ, ਅ, ਇੱਕ ਤਰਫ ਜਿਹੜਾ ਮੇਲ ਦਾ ਸਿਲਸਿਲਾ ਰੁਕ ਨਹੀਂ ਰਿਹਾ, ਦੂਸਰੀ ਤਰਫ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਬਿਆਨਬਾਜ਼ੀ ਕਰ ਰਹੀ ਹੈ। ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਹੈ ਉਹ ਜੁੜਦੀ ਜਾ ਰਹੀ ਹੈ।
ਇਹ ਸਾਰਾ ਪੋਲੀਟੀਕਲ ਮੋਟੀਵੇਟਿਡ ਹੈ। ਇਹਦੇ ਵਿੱਚ ਸਾਡੀਆਂ ਪੋਲੀਟੀਕਲ ਪਾਰਟੀਆਂ ਦਾ ਬਹੁਤ ਵੱਡਾ ਹੱਥ ਹੈ, ਜਦ ਕਿ ਇਹਨਾਂ ਨੂੰ ਮੈਂ ਤਾਈਓ ਆਲਰੇਡੀ ਇਹੀ ਗੱਲ ਰਿਪੀਟ ਕਰਨ ਲੱਗਾ ਕਿ ਇਕੱਠੇ ਹੋਣਾ ਚਾਹੀਦਾ, ਪੰਜਾਬ ਵਾਸਤੇ ਸੋਚਣਾ ਚਾਹੀਦਾ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਸੋਚਣਾ ਚਾਹੀਦਾ। ਸਾਡੇ ਬੱਚੇ ਬਾਹਰ ਜਾ ਰਹੇ ਫੋਰਨ ਵਿੱਚ, ਇੱਥੇ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਸਾਡਾ ਇੱਕ ਅੰਮ੍ਰਿਤਸਰ ਤੋਂ ਇੱਕ ਪ੍ਰੋਜੈਕਟ ਸਟਾਰਟ ਕਰਨ ਸਾਰੀਆਂ ਪਾਰਟੀਆਂ ਇਕੱਠੀਆਂ ਮਿਲ ਕੇ, ਜੇ ਪੰਜ ਸਾਲ ਵਾਸਤੇ ਇੱਕ ਪਾਰਟੀ ਆ ਗਈ, ਸਾਰੀਆਂ ਪਾਰਟੀ ਆਪੋਜੀਸ਼ਨ 'ਚ ਬਹਿਣਾ ਠੀਕ ਹੈ, ਉਹਨੂੰ ਕ੍ਰਿਟੀਸਾਈਜ਼ ਵੀ ਚਾਹੀਦਾ, ਪਰ ਇੱਕ ਪਾਰਟੀ ਨੂੰ ਪੰਜ ਸਾਲ ਦਾ ਟਾਈਮ ਖੁੱਲ੍ਹਾ ਦਿਓ।
ਬਿਲਕੁਲ ਜੀ,
ਪਰ ਸਾਡੀਆਂ ਪਾਰਟੀਆਂ ਕੀ ਕਰਦੀਆਂ ਨੇ ਕਿ ਜਦੋਂ ਅਖੀਰ ਦੋ ਤਿੰਨ ਦੋ ਢਾਈ ਸਾਲ ਰਹਿ ਜਾਂਦੇ ਨੇ, ਉਦੋਂ ਕੰਮ ਸਟਾਰਟ ਕਰਦੇ ਨੇ, ਲੋਕੀ ਤਾਂ ਭੁੱਲ ਜਾਂਦੇ ਨੇ ਜੀ, ਠੀਕ ਹੈ, ਅਸੀਂ ਪਹਿਲੇ ਨਹੀਂ ਸਟਾਰਟ ਕਰ, ਪਰ ਇਹ ਗਲਤ ਹੈ। ਪਰ ਜੇ ਪੰਜ ਸਾਲ ਕੋਈ ਵੀ ਪਾਰਟੀ, ਚਾਹੇ ਉਹ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਜੇ ਸਟਾਰਟਿੰਗ ਤੋਂ ਹੀ ਡਿਵੈਲਪਮੈਂਟ ਜਾਂ ਜੋ ਵੀ ਪ੍ਰੋਜੈਕਟਸ ਉਹਨਾਂ ਦਾ ਏਮ ਹੈ ਪੰਜਾਬ ਨੂੰ ਡਿਵੈਲਪ ਕਰਨ ਦਾ, ਕਰਨਾ ਸ਼ੁਰੂ ਕਰ ਦੇਣ, ਤੇ ਅਗਲੀ ਵਾਰੀ ਆਉਣ ਵਾਲੀ ਜਿਹੜੀ ਇਲੈਕਸ਼ਨ ਹੋਏਗੀ ਨਾ, ਉਹਦੇ 'ਚ ਇਹਨਾਂ ਕਟੋਰਾ ਫੜ ਕੇ ਭੀਖ ਮੰਗਣ ਦੀ ਲੋੜ ਨਹੀਂ, ਸਾਨੂੰ ਵੋਟ ਦਿਓ ਜੀ।
ਬਿਲਕੁਲ, ਮੁੱਦਿਆਂ ਦੇ ਉੱਪਰ ਜਨਤਾ ਨੂੰ ਗੁੰਮਰਾਹ ਕਰਨ ਦੀ ਜ਼ਰੂਰਤ ਨਹੀਂ ਹੈ।
ਕਿਉਂਕਿ ਇਹਦੇ 'ਚ ਇਹ ਨਹੀਂ ਹੋਣਾ ਚਾਹੀਦਾ ਕਿ ਹਾਂ ਵੀ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਇਹ ਕ੍ਰਿਟੀਸਾਈਜ਼ ਕਰਨ ਵਾਸਤੇ ਹੀ ਪੈਦਾ ਨੇ। ਉਹ ਜੇ ਇੱਕ ਪਾਰਟੀ ਚੰਗਾ ਕਰੇ, ਉਹਨੂੰ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਆਪਣੇ ਮਤਲਬ ਵਾਸਤੇ ਕਿ ਨਹੀਂ ਜੀ ਮੈਨੂੰ ਕੁਰਸੀ ਚਾਹੀਦੀ ਹੈ।
ਬਿਲਕੁਲ
ਇਹ ਜਿਹੜੀ ਕੁਰਸੀ ਦੀ ਭੁੱਖ ਹੈ ਸਾਡੇ ਇਸ ਵੇਲੇ ਪੋਲੀਟੀਕਲ ਪਾਰਟੀ ਹੈ, ਉਹਨੂੰ ਖਤਮ ਹੋਣਾ ਚਾਹੀਦਾ। ਮੈਂ ਸਭ ਤੋਂ ਵੱਡੀ ਗੱਲ ਤੁਹਾਡੇ ਚੈਨਲ ਦੇ ਥਰੂ ਇਹ ਵੀ ਕਹਿਣਾ ਕਿ ਮੇਨ ਚੀਜ਼ ਸਿਰਫ ਪੰਜਾਬ ਵਾਸਤੇ ਸੋਚਿਆ ਜਾਣਾ ਚਾਹੀਦਾ, ਨਾ ਕਿ ਸਿਰਫ ਆਪਣੀਆਂ ਕੁਰਸੀਆਂ ਬਾਰੇ ਸੋਚਣਾ ਚਾਹੀਦਾ।
ਬਿਲਕੁਲ। ਮੈਂ ਵਾਪਸ ਮੁੱਦੇ ਤੇ ਆਵਾਂਗਾ। ਸਾਡਾ ਮੁੱਦਾ ਸੀ ਬੇਅਦਬੀ ਤੇ। ਜਿਸ ਤਰੀਕੇ ਦੇ ਨਾਲ ਚੁਣਾਵਾਂ ਦੇ ਨਜ਼ਦੀਕ ਆ ਕੇ ਬੇਅਦਬੀ ਦਾ ਮੁੱਦਾ ਹੈਵੀ ਹੋ ਜਾਂਦਾ ਹੈ ਜਾਂ ਨਸ਼ੇ ਦਾ ਜਿਹੜਾ ਮੁੱਦਾ ਉਹ ਹੈਵੀ ਹੋ ਜਾਂਦਾ। ਪੰਜਾਬ ਸਰਕਾਰ ਇਸ ਟਾਈਮ ਮਾਨ ਸਰਕਾਰ ਵੱਲੋਂ ਨਸ਼ਿਆਂ ਦੇ ਉੱਪਰ ਵੀ ਕਾਫੀ ਜਿਹੜੇ ਕੰਮ ਕੀਤੇ ਜਾ ਰਹੇ ਨੇ। ਜਿਹੜੇ ਨਸ਼ਾ ਐਡਿਕਟ ਨੇ ਜਾਂ ਨਸ਼ਾ ਵੇਚ ਰਹੇ ਨੇ, ਨਸ਼ੇ ਦਾ ਕਾਰੋਬਾਰ ਕਰ ਰਹੇ ਨੇ, ਉਹਨਾਂ ਦੇ ਘਰਾਂ ਤੱਕ ਜਿਹੜਾ ਵਾ ਉਹਨਾਂ ਨੂੰ ਵੀ ਪੰਜਾਬ ਸਰਕਾਰ ਵੱਲੋਂ ਢਾਇਆ ਜਾ ਰਿਹਾ। ਸੌਰੀ, ਪਰ ਕਿਤੇ ਨਾ ਕਿਤੇ ਜਿਹੜਾ ਬੇਅਦਬੀ ਹੈ, ਬੇਅਦਬੀ ਸਿਰਫ ਸਿੱਖ ਧਰਮ 'ਚ ਹੀ ਕਿਉਂ? ਬਾਕੀ ਧਰਮ ਵੀ ਨੇ। ਅਗਰ ਗੱਲ ਕਰੀਏ ਬਾਕੀ ਧਰਮਾਂ ਦੀ ਤੇ ਉਹਨਾਂ ਦੇ ਵਿੱਚ ਵੀ ਤੇ ਬੇਅਦਬੀਆਂ ਬੇਅਦਬੀਆਂ ਨਹੀਂ ਹੁੰਦੀਆਂ ਨੇ।
ਪੰਜਾਬ ਦਾ ਜਿਹੜਾ ਮੇਨ ਹੈ ਨਾ, ਪੰਜਾਬ ਦੇ ਵਿੱਚ ਸਿੱਖ ਬਹੁ ਗਿਣਤੀ ਵਿੱਚ ਨੇ, ਨੰਬਰ ਦੋ ਤੇ ਹਿੰਦੂਇਜ਼ਮ ਆ ਜਾਂਦਾ, ਫਿਰ ਕ੍ਰਿਸਚਨ ਦੀ ਤਾਦਾਦ ਵੀ ਕਾਫੀ ਵੱਧ ਗਈ ਹੈ, ਫਿਰ ਮੁਸਲਿਮਸ ਆ ਜਾਂਦੇ ਨੇ। ਮੇਨ ਜਿਹੜਾ ਗੋਲਡਨ ਟੈਂਪਲ ਹੈ ਉਹ ਸਿੱਖੀ ਦਾ ਧੁਰਾ। ਅਕਾਲ ਤਖਤ ਤੋਂ ਜਿੰਨੇ ਤੱਕ ਇਹ ਸਾਰੀਆਂ ਅਕਾਲੀ ਦਲ ਪਾਰਟੀਆਂ ਇਕੱਠੀਆਂ ਨਹੀਂ, ਦਿਸ਼ਾ ਨਿਰਦੇਸ਼ ਨਹੀਂ ਲੈਂਦੀਆਂ, ਪੰਥ ਨੂੰ ਇਕੱਠਾ ਕਰਕੇ ਨਹੀਂ ਚੱਲਦੀਆਂ, ਉਹਨਾਂ ਤੱਕ ਕੋਈ ਨਾ ਕੋਈ ਜਿਹੜੇ ਸ਼ਰਾਰਤੀ ਅਨਸਰ ਨੇ ਇਹੋ ਜਿਹੀਆਂ ਚੀਜ਼ਾਂ ਕਰਦੇ ਰਹਿਣਗੇ ਬੇਅਦਬੀ ਵਾਲੇ, ਕਿ ਤਾਂ ਜੋ ਇਹ ਚੀਜ਼ ਦਾ ਮਜ਼ਾਕ ਉਡਾਇਆ ਜਾਵੇ। ਔਰ ਜਿਹੜੀ ਗੱਲ ਮੈਂ ਇੱਕ ਜਿਹੜਾ ਪੁਆਇੰਟ ਤੁਹਾਨੂੰ ਹੋਰ ਵੀ ਦੱਸਿਆ ਸੀ ਕਿ ਇਹਦੇ ਵਿੱਚ ਕਿਸੇ ਨੂੰ ਬੇਅਦਬੀ ਕਰਨ ਵਾਸਤੇ ਭੇਜਣ ਵਾਸਤੇ ਹਿਪਨੋਟਿਜ਼ਮ ਦਾ ਵੀ ਯੂਜ਼ ਕੀਤਾ ਜਾ ਸਕਦਾ।
ਪਰ ਇਹਦੇ ਉੱਤੇ ਹੁਣ ਮੈਂ ਇਸ ਚੀਜ਼ ਦੀ ਜਾਣਕਾਰੀ ਨਹੀਂ ਰੱਖ ਸਕਿਆ ਕਿ ਕਿਆ ਪੁਲਿਸ ਨੇ ਇਹਦੇ ਉੱਤੇ ਇਨਵੈਸਟੀਗੇਸ਼ਨ ਕੀਤੀ। ਅਸੀਂ ਮਨਬੁੱਧੀ ਕਹਿ ਦਿੰਦੇ ਹਾਂ, ਬੰਦਾ ਬਾਅਦ ਵਿੱਚ ਰਿਹਾ ਵੀ ਹੋ ਜਾਂਦਾ, ਠੀਕ ਵੀ ਹੋ ਜਾਂਦਾ। ਉਸ ਵੇਲੇ ਹੀ ਕਿਉਂ ਉਹਨੂੰ ਇਹ ਲੱਗਦਾ ਕਿ ਹਾਂਜੀ, ਉਹਨੂੰ ਇਸ ਤਰ੍ਹਾਂ ਕਿ ਪਿੱਛੋਂ ਟਰੀਟ ਕੀਤਾ ਜਾਂਦਾ ਕਿ ਹਾਂ ਵੀ ਤੂੰ ਇਹ ਕੰਮ ਕਰਕੇ ਆਉਣਾ, ਕਿਉਂਕਿ ਜਿਸ ਵੇਲੇ ਉਹ ਇਹ ਕੰਮ ਕਰਦਾ, ਉਹਦੀ ਜਿਹੜੀ ਬੁੱਧੀ ਉਹ ਬਿਲਕੁਲ ਭ੍ਰਸ਼ਟ ਹੋਈ ਹੁੰਦੀ ਹੈ।
ਬਿਲਕੁਲ।
ਜਦੋਂ ਪਤਲੇ ਫਾੜਦਾ ਹੈ ਜਾਂ ਕੁਝ ਕਰਦਾ ਹੈ, ਠੀਕ ਹੈ, ਬਿਲਕੁਲ, ਹਾਂ, ਗੋਲਡਨ ਟੈਂਪਲ ਦੇ ਅੰਦਰ ਜੰਗਲਾ ਟੱਪ ਕੇ ਚਲਾ ਗਿਆ, ਠੀਕ ਹੈ, ਸੱਚਖੰਡ ਵਿੱਚ।
ਬਿਲਕੁਲ, ਜੋੜਿਆਂ ਸਮੇਤ ਜਦੋਂ ਸਿੰਘ ਸਾਹਿਬ ਜਾ ਕੇ ਉਠਾ ਲੈਂਦਾ ਹੈ। ਜੰਗਲਾ ਟੱਪ ਕੇ, ਬਿਲਕੁਲ।
ਉਹ ਜਿਹੜੀਆਂ ਚੀਜ਼ਾਂ ਮੈਂ ਸਮਝ ਸਕਦਾ, ਸੋਚਦਾ ਕਿ ਉਹਦੇ ਵਿੱਚ ਇਹ ਚੀਜ਼ ਹੋ ਸਕਦੀ ਹੈ, ਕਿਸੇ ਉੱਤੇ ਕੋਈ ਇਲਮ ਕੀਤਾ ਹੋਵੇ ਜਾਂ ਹਿਪਨੋਟਿਜ਼ਮ ਕੀਤਾ ਹੋਵੇ, ਜਿਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਹੁਣ ਲਾਸਟ ਸਵਾਲ ਹੈ, ਦੋ ਹਜ਼ਾਰ ਸਤਾਈ ਨੂੰ ਜਿਹੜੇ ਚੁਣਾਵ ਨੇ, ਕਿਵੇਂ ਅਸੀਂ ਦੇਖਦੇ ਹਾਂ? ਕਿਆ ਬੇਅਦਬੀਆਂ ਦੇ ਮੁੱਦੇ ਤੇ ਹੀ ਫਿਰ ਦੁਬਾਰਾ ਰਾਜਨੀਤੀ, ਲੋਕਾਂ ਨੂੰ ਭਰਮਾਇਆ ਜਾਏਗਾ? ਅਲੱਗ-ਅਲੱਗ ਜਿਹੜੇ ਹੈ ਆਪਣੇ ਆਪਣੀ ਨਈਆਂ ਜਿਹੜੀਆਂ ਸਕੀਮਾਂ ਦੇ ਕੇ, ਫ੍ਰੀ ਇਲੈਕਟ੍ਰਿਸਿਟੀ, ਫ੍ਰੀ ਕਣਕ ਜਾਂ ਫ੍ਰੀ ਸਿੱਖਿਆ, ਇਹਨਾਂ ਚੀਜ਼ਾਂ ਤੇ ਹੀ ਸੀਮਿਤ ਰਹੇਗੀ ਜਾਂ ਇਸ ਤੋਂ ਹਟ ਕੇ ਪੰਜਾਬ ਦੀ ਬਿਹਤਰੀ ਲਈ ਕੁਝ ਹੋਏਗਾ?
ਇਹ ਮੁਕੇਸ਼ ਜੀ, ਪੋਲੀਟੀਕਲ ਪਾਰਟੀਆਂ ਕੋਲੋਂ ਲਾਲਚ ਦੇਣ ਤੋਂ ਇਲਾਵਾ ਕੁਝ ਨਹੀਂ ਹੈ, ਮੁੱਦਿਆਂ ਤੋਂ ਇਲਾਵਾ ਕੁਝ ਨਹੀਂ ਹੈ। ਪਰ ਜਦੋਂ ਕੋਈ ਪਾਰਟੀ ਜਿੱਤ ਜਾਂਦੀ ਹੈ, ਜੋ ਵੀ ਉਹਨੇ ਮੁੱਦੇ ਉਠਾਏ ਹੁੰਦੇ ਆਪਣੇ ਪ੍ਰਚਾਰ ਦੇ ਸਮੇਂ, ਉਹਨਾਂ ਨੂੰ ਕੋਈ ਪਾਰਟੀ ਪੂਰੀ ਨਹੀਂ ਕਰਦੀ। ਲਾਲਚ ਦੇ ਕੇ ਵੋਟ ਲੈਣਾ, ਜਿਹਦਾ ਅਸੀਂ ਕਹਿੰਦੇ ਕਨਵਰਸ਼ਨ ਜਿਹੜੀ ਹੁੰਦੀ ਹੈ, ਉਹ ਅਸੀਂ ਲਾਲਚ ਦੇ ਕੇ ਕਰਵਾਉਂਦੇ ਹਾਂ। ਅਤੇ ਵੀ ਜਿਹੜੀ ਇਲੈਕਸ਼ਨ ਦੇ ਵਿੱਚ ਲਾਲਚ ਦੇ ਕੇ ਆਪਣੇ ਵੱਲ ਵੋਟ ਨੂੰ ਲੈ ਕੇ ਜਾਣਾ, ਉਹ ਵੀ ਬਹੁਤ ਵੱਡੀ ਗਲਤ ਹੈ, ਗਲਤ ਗੱਲ ਹੈ, ਕਿਉਂਕਿ ਇਹਦੇ ਵਿੱਚ ਅਸੀਂ ਡਿਵੈਲਪਮੈਂਟ ਕਰਾਂਗੇ। ਮੁੱਦਾ ਸਿਰਫ ਡਿਵੈਲਪਮੈਂਟ ਦਾ ਹੋਣਾ ਚਾਹੀਦਾ ਤੇ ਲਾਅ ਐਂਡ ਆਰਡਰ ਦਾ ਹੋਣਾ ਚਾਹੀਦਾ। ਡਿਵੈਲਪਮੈਂਟ ਤੇ ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਹੈ ਪੰਜਾਬ ਦਾ। ਔਰ ਜੇ ਇਹ ਚੀਜ਼ਾਂ ਆਉਣਗੀਆਂ, ਉਹਦੇ 'ਚ ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ, ਟੂਰਿਸਟ ਵੀ ਵਧੇਗਾ। ਸਿਕਿਉਰਿਟੀ ਜਿਹੜੀ ਹੈ, ਸੈਂਟਰ ਤੇ ਸਟੇਟ ਗਵਰਨਮੈਂਟ ਦਾ ਇਕੱਠਾ ਕੰਮ ਹੈ। ਪਰ ਕਈ ਵਾਰੀ ਹੁੰਦਾ ਕਿ ਸੈਂਟਰ ਗਵਰਨਮੈਂਟ ਕਹਿੰਦੀ ਜੀ ਅਸੀਂ ਤੁਹਾਨੂੰ ਸਿਕਿਉਰਿਟੀ ਫੋਰਸਿਸ ਭੇਜ ਰਹੇ ਹਾਂ, ਤੇ ਜਦੋਂ ਚਲੀਆਂ ਜਾਂਦੀਆਂ ਵਾਪਸ, ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਬਿੱਲ ਵੀ ਭੇਜ ਦਿੱਤਾ ਜਾਂਦਾ। ਮੈਨੂੰ ਭਗਵੰਤ ਸਿੰਘ ਮਾਨ ਦੀ ਇਹ ਬਹੁਤ ਵਧੀਆ ਗੱਲ ਲੱਗੀ, ਜਦੋਂ ਉਹਨਾਂ ਨੇ ਰਾਜਨਾਥ ਕੋਲ ਜਾ ਕੇ ਕਿਹਾ ਕਿ ਤੁਸੀਂ ਸਿਕਿਉਰਿਟੀ ਫੋਰਸਿਸ ਭੇਜੀਆਂ ਤੇ ਤੁਸੀਂ ਸਾਡੇ ਕੋਲ ਪੈਸੇ ਮੰਗਦੇ ਹੋ, ਜੇ ਅਸੀਂ ਉੱਥੇ ਨਾ ਰੁਕਦੇ, ਹੋ ਅੱਗੇ ਵਧ ਵੱਧ ਜਾਂਦੇ ਤੇ ਫੇਰ ਕੀ ਕਰ ਲੈਂਦੇ ਤੁਸੀਂ?
ਜੀ। ਬਿਲਕੁਲ, ਸ਼ੰਭੂ ਬੈਠ।
ਕਿਆ ਪੰਜਾਬ ਜਿਹੜਾ ਉਹ ਇੰਡੀਆ ਦਾ ਹਿੱਸਾ ਨਹੀਂ ਹੈ?
ਬਿਲਕੁਲ।
ਇਹ ਮੈਨੂੰ ਭਗਵੰਤ ਮਾਨ ਸੀਐਮ ਸਾਹਿਬ ਦੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ, ਪਰ ਗੱਲ ਹੈ ਕਿ ਇੰਪਲੀਮੈਂਟੇਸ਼ਨ, ਨੋਟੀਫਿਕੇਸ਼ਨਸ ਪ੍ਰੋਪਰ ਨਹੀਂ ਹੋਣ ਦੇ ਪਾ ਰਹੇ, ਕਿਉਂਕਿ ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਸਿਰਫ ਆਪਣਾ ਫਾਇਦਾ ਸੋਚਦੀਆਂ ਨੇ।
ਪੰਜਾਬ ਨੂੰ ਪੰਜਾਬ ਦੇ ਹਿੱਤ ਦੇ ਵਿੱਚ ਅੱਗੇ ਆਉਣ ਲਈ ਕਿਹੜੇ ਕਿਹੜੇ ਕਦਮ ਨੇ ਇਹੋ ਜਿਹੇ ਜਿਹੜੇ ਚੁੱਕਣੇ ਚਾਹੀਦੇ ਨੇ ਕਿ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ ਡਿਵੈਲਪਮੈਂਟ ਲਈ? ਕਿਸੇ ਟਾਈਮ ਪੰਜਾਬ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਪੰਜਾਬ ਜਿਹੜਾ ਸੀ ਸਭ ਤੋਂ ਅੱਗੇ ਸੀ, ਹਰ ਸਟੇਟ ਤੋਂ ਨੰਬਰ ਵਨ ਸੀ, ਪਰ ਅੱਜ ਪੰਜਾਬ ਬਹੁਤ ਪਿੱਛੇ ਆ ਗਿਆ।
ਪੰਜਾਬ ਅੱਜ ਵੀ ਸੋਨੇ ਦੀ ਚਿੜੀ। ਤੁਸੀਂ ਜੇ ਇਮੇਜੀਨੇਸ਼ਨ ਵਿੱਚ ਵੀ ਚਲੇ ਜਾਓ, ਹਿੰਦੁਸਤਾਨ ਦੀ ਬਾਕੀ ਸਟੇਟਾਂ ਵੱਲ ਦੇਖ ਲਓ, ਜਿੰਨੀ ਪੰਜਾਬ ਅੱਜ ਦੀ ਡੇਟ ਵਿੱਚ ਖੁਸ਼ਹਾਲ ਸਟੇਟ ਹੈ ਨਾ, ਜਿੰਨੇ ਲੋਕੀ ਇੱਥੇ ਖੁਸ਼ ਦਿਲ ਨੇ, ਕੋਈ ਬੰਦਾ ਪੰਜਾਬ ਵਿੱਚ ਭੁੱਖਾ ਨਹੀਂ ਮਰਦਾ।
ਬਿਲਕੁਲ।
ਠੀਕ, ਪਰ ਇਹਨੂੰ ਤੋੜੇ ਇਸੇ ਕਰਕੇ ਜਾ ਰਿਹਾ ਪੰਜਾਬ ਨੂੰ ਕਿ ਹਾਂ ਵੀ ਇਹ ਪੰਜਾਬ ਅੱਗੇ ਵਧ ਹੀ ਨਾ ਸਕੇ। ਜੇ ਕੱਲ੍ਹ ਨੂੰ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਿਹੜੇ ਮੇਨ ਮੁੱਦੇ ਹੋਣੇ ਚਾਹੀਦੇ, ਸਾਡੇ ਕਿਸਾਨ ਭਰਾ ਜਿਹੜੇ ਨੇ, ਜਿਨ੍ਹਾਂ ਉੱਤੇ ਐਮ ਐਸ ਪੀ ਜਿਹੜੀ ਦਿੱਤੀ ਜਾਂਦੀ ਉਹ ਬਹੁਤ ਘੱਟ ਦਿੱਤੀ ਜਾਂਦੀ ਆ, ਤੇ ਉਹਨਾਂ ਵਾਸਤੇ ਸੋਚਣਾ ਪਹਿਲੇ ਜ਼ਰੂਰੀ।
ਐਮ ਐਸ ਪੀ
ਜ਼ਮੀਨਾਂ ਘਟਦੀਆਂ ਜਾ ਰਹੀਆਂ ਨੇ, ਉਹਦੇ ਉੱਤੇ ਕਬਜ਼ੇ ਹੋਈ ਜਾ ਰਹੇ, ਬਾਹਰੋਂ ਆ ਕੇ ਲੋਕੀ ਖਰੀਦੀ ਜਾ ਰਹੇ ਨੇ, ਪਰਿਵਾਰ ਟੁੱਟਦੇ ਜਾ ਰਹੇ ਨੇ। ਤੇ ਜੇ ਅਸੀਂ ਇਸ ਵੇਲੇ ਖੇਤੀਬਾੜੀ ਨੂੰ ਨਹੀਂ ਸੰਭਾਲਾਂਗੇ ਪੰਜਾਬ ਦੇ ਵਿੱਚ, ਤੇ ਪੰਜਾਬ ਜਿਹੜਾ ਸਾਰੇ ਹਿੰਦੁਸਤਾਨ ਨੂੰ ਅੰਨਦਾਤਾ ਮੰਨਿਆ ਜਾਂਦਾ ਸੀ, ਉਹ ਪਿੱਛੇ ਰਹਿ ਜਾਏਗਾ ਪੰਜਾਬ। ਦੂਸਰਾ ਜਿਹੜਾ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਹੋਣਾ ਚਾਹੀਦਾ ਹੈ ਡਿਵੈਲਪਮੈਂਟ। ਡਿਵੈਲਪਮੈਂਟ ਤੋਂ ਬਾਅਦ ਮੁੱਦਾ ਹੋਣਾ ਚਾਹੀਦਾ ਇਹਨਾਂ ਦੇ ਕੋਲ ਜਿਹੜੇ ਡੇਰੇ ਖੁੱਲ੍ਹਦੇ ਨੇ, ਡੇਰਿਆਂ ਨੂੰ ਅਵੋਇਡ ਕਰਨਾ ਚਾਹੀਦਾ, ਉਹਨਾਂ ਦੀ ਜਗ੍ਹਾ ਸਕੂਲ ਬਣਾਓ, ਕਾਲਜਿਸ ਬਣਾਓ, ਹੋਸਪਿਟਲਸ ਬਣਾਓ। ਸਾਨੂੰ ਡੇਰਿਆਂ ਦੀ ਲੋੜ ਨਹੀਂ ਹੈ। ਉੱਥੇ ਸਿਰਫ ਬਾਬੇ ਪੈਸੇ ਕਮਾ ਸਕਦੇ ਨੇ, ਵੱਡੀਆਂ ਗੱਡੀਆਂ ਲੈ ਸਕਦੇ ਨੇ, ਪਰ ਉਹਦੇ ਨਾਲ ਡਿਵੈਲਪਮੈਂਟ ਨਹੀਂ ਹੋ ਜਾਣੀ। ਅਸੀਂ ਕਿਸੇ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਕੋਲ ਬਿਠਾ ਲਾਂਗੇ, ਗੱਲ ਨਹੀਂ ਬਣਦੀ। ਇਸ ਵੇਲੇ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਡਿਮਾਂਡ ਹੈ, ਦੇਖੋ ਪੰਜਾਬ ਦੇ ਵਿੱਚ ਇੱਕ ਟਾਈਮ ਦੇ ਉੱਤੇ I P S, I A S officer Punjabi ਹੁੰਦੇ ਸੀ। ਅੱਜ ਦੀ ਡੇਟ 'ਚ ਸਾਨੂੰ ਯੂਪੀ ਬਿਹਾਰ ਤੋਂ ਲੈਣੇ ਪੈਂਦੇ ਆ।
ਯੂਪੀ ਬਿਹਾਰ ਤੋਂ ਲੈਣਾ।
ਕਿਆ ਪੰਜਾਬ ਇੰਨਾ? ਨਾਲੇ ਇੱਕ ਚੀਜ਼ ਕਿਸੇ ਸਿਆਣੇ ਨੇ ਗੱਲ ਕਹੀ ਹੈ ਕਿ ਕਿਸੇ ਸਟੇਟ ਨੂੰ ਖਤਮ ਕਰਨਾ ਜਾਂ ਕਿਸੇ ਕੌਮ ਨੂੰ ਖਤਮ ਕਰਨਾ, ਉਹ ਜਗ੍ਹਾ ਦੀ ਨਾ ਐਜੂਕੇਸ਼ਨ ਨੂੰ ਫੇਲ ਕਰ ਦਿਓ। ਸਾਡਾ ਐਜੂਕੇਸ਼ਨ ਬੈਟਰ ਹੋਣਾ ਚਾਹੀਦਾ, ਪ੍ਰੈਕਟੀਕਲ ਐਜੂਕੇਸ਼ਨ ਹੋਣੀ ਚਾਹੀਦੀ ਹੈ, ਨਾ ਕਿ ਸਿਰਫ ਰਟਾ ਰਟਾਈ। ਹੁਣ ਇੱਕ ਸਬਜੈਕਟ ਵਾਸਤੇ ਇੱਕ ਟੀਚਰ ਹੁੰਦਾ ਹੈ ਤੇ ਬੱਚਾ ਇੱਕ ਜਿਹੜਾ ਪੜ੍ਹਦਾ ਹੈ ਉਹਨੂੰ ਅੱਠ ਸਬਜੈਕਟ ਪੜ੍ਹਨੇ ਪੈਂਦੇ।
ਬਿਲਕੁਲ।
ਇਹ ਕਿੱਥੋਂ ਦਾ ਮਤਲਬ ਕਿ ਜਸਟਿਸ ਹੈ?
ਕਿਆ ਬੱਚੇ ਦਾ ਇੰਨਾ ਜ਼ਿਆਦਾ ਟੀਚਰਸ ਤੋਂ ਉੱਤੇ ਹੋ ਗਿਆ ਕਿ ਟੀਚਰਸ ਨੂੰ ਸਾਰੇ ਸਬਜੈਕਟ ਨਹੀਂ ਪੜ੍ਹਾ ਸਕਦਾ, ਪਰ ਬੱਚਾ ਸਾਰੇ ਸਬਜੈਕਟ ਪੜ੍ਹੇਗਾ? ਸੋ ਸਾਨੂੰ ਐਜੂਕੇਸ਼ਨ ਪਾਲਿਸੀ ਵੀ ਚੇਂਜ ਕਰਨੀ ਪਏਗੀ ਇਹਦੇ ਨਾਲ।
ਜੀ,
ਇਹ ਬੜੇ ਮੁੱਦੇ ਨੇ, ਪਰ ਗੱਲ ਸਿੰਪਲ ਜਿਹੀ ਆ ਜਾਂਦੀ ਕਿ ਸਾਡੇ ਪੋਲੀਟੀਸ਼ੀਅਨ ਆਪਣਾ ਹਿੱਤ ਛੱਡ ਕੇ, ਕੁਰਸੀ ਦਾ ਲਾਲਚ ਛੱਡ ਕੇ ਤੇ ਇਸ ਚੀਜ਼ ਵਾਸਤੇ ਸੋਚਣ।
ਸ਼ੁਕਰੀਆ ਡਾਕਟਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ। ਜੀ ਬਿਲਕੁਲ, ਡਾਕਟਰ ਸਾਹਿਬ ਨੇ ਕਿਹਾ ਕਿ ਪੰਜਾਬ ਦੀ ਬਿਹਤਰੀ ਲਈ ਜਿਹੜਾ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਇਕਸਾਰ ਹੋਣਾ ਚਾਹੀਦਾ। ਅਗਰ ਕੋਈ ਪਾਰਟੀ ਪੰਜ ਸਾਲ ਦੇ ਲਈ ਜਿੱਤ ਕੇ ਪੰਜਾਬ ਦੀ ਭਗਦੌੜ ਜਿਹੜੀ ਹੈ ਕਮਾਨ ਆਪਣੇ ਹੱਥਾਂ 'ਚ ਲੈਂਦੀ ਹੈ, ਤੇ ਦੂਸਰੀ ਪਾਰਟੀ ਅਗਰ ਓਪੋਜੀਸ਼ਨ 'ਚ ਬੈਠ ਕੇ ਓਪੋਜੀਸ਼ਨ 'ਚ ਬੈਠ ਕੇ ਉਹਨਾਂ ਦੀਆਂ ਖਾਮੀਆਂ ਨੂੰ ਦੱਸਣਾ ਤਾਂ ਚੰਗੀ ਗੱਲ ਆ, ਬਟ ਅਗਰ ਉਹ ਕੋਈ ਚੰਗਾ ਕੰਮ ਵੀ ਕਰ ਰਹੀਆਂ ਨੇ ਤੇ ਉਹਨਾਂ ਦਾ ਸਾਥ ਦੇਣਾ ਵੀ ਬਹੁਤ ਜ਼ਰੂਰੀ ਹੈ। ਫਿਰ ਮਿਲਾਂਗੇ ਤੁਹਾਨੂੰ ਇੱਕ ਖਾਸ ਸ਼ਖਸੀਅਤ, ਖਾਸ ਮੁਲਾਕਾਤ ਦੇ ਵਿੱਚ। ਪੰਜਾਬ ਤੁਸੀਂ ਜੁੜੇ ਰਹੋ Punjab Bharat Times.